ਇਹੀ ਚੀਜ਼ ਹੈ, ਆਹੀ ਦਵਾਈ ਹੈਗੀ, ਜੇ ਆਪਾਂ ਉਧਾਰ ਲੈਣੀ ਹੋਵੇ ਮੰਨ ਲੈ,
ਹਾਂ, ਅਸੀਂ ਬਾਈ ਬੱਤੀ ਸੌ ਤੋਂ ਅਸੀਂ ਨਹੀਂ ਘੱਟ ਦਿੰਦੇ ਫਿਰ ਫਿਰ ਸੋਲਾਂ ਸੌ ਦਾ ਸਿੱਧਾ ਹਿਸਾਬ ਆ ਜੀ।
ਤੇ ਜੇ ਨਗਦ ਲੈਣੀ ਹੋਵੇ ਇਹ ਦਾਣੇ ਨੂੰ ਐਨ ਸੋਨੇ ਵਰਗਾ ਕਰ ਦੂ ਵੀਰੇ।
ਹਾਂ, ਦਾਣੇ ਦੀ ਪਾਲਸ ਕਰਨੀ, ਰੰਗਤ, ਵੇਟ ਤੇ ਮੰਨ ਲਾ ਸਾਫ ਸੁਥਰਾ ਕਰਨਾ, ਦਾਬੀ ਧੱਗਾ ਕੁਛ ਨਹੀਂ ਫੜਨ ਨੇ। ਇਹਦਾ ਢੇਰੀ ਚਮਕੂਗੀ, ਪਤਾ ਲੱਗੂਗੀ, ਚਮਕੂਗੀ, ਪਤਾ ਲੱਗੂ ਤੁਹਾਨੂੰ।
ਠੀਕ ਹੈ। ਅੱਛਾ, ਢੇਰੀ ਚਮਕੂਗੀ, ਚਮਕਦੀ ਹੋਊ ਢੇਰੀ ਤੇ।
ਹਾਂ ਵੀ ਹਾਂ ਕੋਈ ਪਈ ਆ ਮੰਡੀ ਦੇ ਵਿੱਚ ਢੇਰੀ ਸਾਫ਼ ਹੋਊਗੀ, ਦੂਰੋਂ ਪਤਾ ਲੱਗਦਾ। ਕਿਉਂ ਅੱਜ ਦਾ ਨਹੀਂ, ਕਿ ਪਿਛਲੇ ਸਾਲ ਪਰਾਰ ਤਿੰਨ ਸਾਲ ਹੋ ਗਏ ਟਰਾਇਲ ਚੱਲਦੇ ਨੂੰ ਇਹਦੇ।
ਠੀਕ ਹੈ। ਆਹ ਟਰਾਇਲ ਚੱਲਦੇ ਨੂੰ।
ਹਾਂ, ਟਰਾਇਲ ਚੱਲਦੇ ਨੂੰ ਆ ਤਿੰਨ ਸਾਲ ਤੋਂ ਟਰਾਇਲ ਹੀ ਚੱਲਦੇ, ਤੇ ਹੁਣ ਉਸ ਤੋਂ ਬਾਅਦ ਮਾਰਕੀਟ 'ਚ ਆ ਕੇ ਅਸੀਂ ਵੇਚਣੀ ਸ਼ੁਰੂ ਕਰੀ, ਕੋਈ ਦਿੱਕਤ ਨਹੀਂ। ਇਹਦੇ ਵਿੱਚ ਕੀ ਆ, ਮੰਨ ਲਓ ਫੜ ਪੈ ਚੁੱਕਿਆ, ਇਹਦੇ ਵਿੱਚ ਮੰਨ ਲਾ ਫੜਾ ਬਣਨਾ ਸ਼ੁਰੂ ਹੋ ਗਿਆ ਜੀ ਇਹਦੇ।
ਠੀਕ ਹੈ। ਹੂੰ ਹੂੰ
ਇਹ ਦੋਧਾ ਨਹੀਂ ਹੈਗਾ ਇਹਦੇ ਵਿੱਚ, ਇਹਦਾ ਉੱਤੇ ਇਕੱਲਾ ਸਿਲਕਾ ਸਿਲਕਾ ਰਹਿ ਗਿਆ। ਜੇ ਮੰਨ ਕੇ ਚੱਲੋ ਇਹਦੇ ਨਾਲ ਇੱਕ ਇਹਦੀ ਇੱਕ ਸਪਰੇਅ ਇਹਦੀ ਭੂਪਣੇ 'ਚ ਹੋ ਜੇ, ਭੂਪਣੇ ਜੀਰੀ ਚੜ੍ਹਦੀ ਆ, ਇੱਕ ਤਾਂ ਹੋ ਜੇ ਉਦੋਂ ਸਪਰੇਅ ਇਹਦੀ ਸਿਕਸ ਜੀ ਦੀ, ਤੇ ਇੱਕ ਜਦੋਂ ਪੈਂਤੀ ਤੋਂ ਚਾਲੀ ਪੈਸੇ ਜੀਰੀ ਨਿਸਰ ਗਈ ਬਾਹਰ, ਇੱਕ ਹੋ ਜੇ ਉਦੋਂ, ਉਸ ਹਿਸਾਬ ਨਾਲ ਮੰਨ ਕੇ ਚੱਲੋ ਫਿਰ ਆਹ ਦਿੱਕਤ ਨਹੀਂ ਆਉਂਦੀ।
ਹੂੰ ਅੱਛਾ, ਠੀਕ ਹੈ। ਲਓ ਵੀ ਦੋਸਤੋ, ਆਪਾਂ ਪਹੁੰਚੇ ਹਾਂ ਸ਼ਹਿਰ ਸੰਗਰੂਰ ਦੇ ਵਿੱਚ। ਕਿਸਾਨ ਭਰਾਵੋ, ਅੱਜ ਨਾ ਤੁਹਾਡੇ ਵਾਸਤੇ ਆਪਾਂ ਜਾਦੂ ਵਾਲੀ ਦਵਾਈ ਲੈ ਕੇ ਆਏ ਹਾਂ। ਜਾਦੂ ਵਾਲੀ ਦਵਾਈ ਕਿਵੇਂ ਕੰਮ ਕਰੂਗੀ, ਕਿਹੜੀ ਦਵਾਈ ਹੈ, ਬਾਈ ਆਪਣੇ ਨਾਲ ਕਾਲਾ ਹੈਗਾ, ਪੂਰੀ ਕਰਦੇ ਹਾਂ ਗੱਲਬਾਤ। ਕਾਲੇ ਬਾਈ, ਕੀ ਹਾਲ ਚਾਲ ਨੇਗੇ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹੋਰ ਠੀਕ ਆ ਬਾਈ ਜੀ?
ਵਧੀਆ ਜੀ, ਕਿਰਪਾ ਤੁਹਾਡੀ।
ਜਾਦੂ ਵਾਲੀ ਕਿਹੜੀ ਦਵਾਈ ਲੈ ਕੇ ਆਏ ਹੋ ਜਿਹੜੀ ਜਾਦੂ ਕਰਦੀ ਹੈਗੀ?
ਜਾਦੂ ਵਾਲੀ ਦਵਾਈ ਵੀ ਤੁਹਾਨੂੰ ਦਿਖਾਉਂਦੇ ਆ।
ਹੂੰ
ਕਹਿੰਦਾ ਪੈਰਾਂ ਦੇ ਵਿੱਚ ਟੁੱਟੇ ਸਿੱਤਰ, ਪੈਰਾਂ ਦੇ ਵਿੱਚ ਟੁੱਟੇ ਸਿੱਤਰ, ਸਾਲ ਛੱਡ ਕੇ ਚਰੀ ਨੂੰ ਜਾਣਾ, ਜੱਟਾ ਤੇਰੀ ਜੂਨ ਬੁਰੀ।
ਆਏ ਹਾਏ। ਹੂੰ
ਸੁੱਕੀ ਰੋਟੀ ਦੇ ਕੱਸੀ ਦਾ ਪਾਣੀ, ਜੱਟਾ ਤੇਰੀ ਜੂਨ ਬੁਰੀ। ਪੰਜਾਬ ਦੀ ਘਰ ਘਰ ਦੀ ਕਹਾਣੀ ਆ ਬਾਈ ਆਪਣੀ।
ਸਹੀ ਗੱਲ ਹੈ।
ਕੋਈ ਆਪਣੇ ਲਵੇ ਬਾਹਲੇ ਮੁਰੱਬੇ ਨਹੀਂ ਹੈਗੇ, ਬਾਹਲੀਆਂ ਜਾਇਦਾਦਾਂ ਨਹੀਂ।
ਹੂੰ
ਹਰੇਕ ਬੰਦਾ ਆਪਦੇ ਮੰਨ ਲਾ ਬੱਚਿਆਂ ਦੇ ਮੂੰਹ ਚੋਂ ਦੁੱਧ ਕੱਢ ਕੇ ਦੋਜੀ ਨੂੰ ਪਾ ਕੇ ਗੁਜ਼ਾਰਾ ਕਰਦਾ।
ਸਹੀ ਗੱਲ ਹੈ ਜੀ।
ਸਾਡੇ ਲਵੇ ਉਹ ਭਰਾ ਵੀ ਸਪਰੇਅ ਲੈਣ ਆਉਂਦੇ ਨੇ।
ਹੂੰ
ਕਾਰਨ ਕੀ ਆ, ਹੁਣ ਆਹ ਸਮੇਂ ਦੇ ਵਿੱਚ ਆ ਕੇ ਮੰਨ ਕੇ ਚੱਲੋ ਫੜ ਪੈਂਦਾਗਾ, ਫੜ ਦੀ ਦਿੱਕਤ ਆਉਂਦੀ ਆ।
ਹੂੰ
ਫੜਾ ਕੀ ਆ, ਸਿਖਾਉਂਦੇ ਤੁਹਾਨੂੰ ਆਹ ਚੀਜ਼ ਆ। ਅਸੀਂ ਹੁਣ ਮੈਂ ਖੇਤਾਂ ਦੇ ਵਿੱਚੋਂ ਆਇਆ, ਮੈਂ ਆਹ ਦੇਖ ਕੇ ਆਇਆ, ਇਹਦੇ ਵਿੱਚ ਕੀ ਆ, ਮੰਨ ਲਓ ਫੜ ਪੈ ਚੁੱਕਿਆ, ਇਹਦੇ ਵਿੱਚ ਮੰਨ ਲਾ ਫੜਾ ਬਣਨਾ ਸ਼ੁਰੂ ਹੋ ਗਿਆ ਜੀ ਇਹਦੇ।
ਠੀਕ ਹੈ। ਹੂੰ ਹੂੰ
ਇਹ ਦੋਧਾ ਨਹੀਂ ਹੈਗਾ ਇਹਦੇ ਵਿੱਚ, ਇਹਦਾ ਉੱਤੇ ਇਕੱਲਾ ਸਿਲਕਾ ਸਿਲਕਾ ਰਹਿ ਗਿਆ। ਜੇ ਮੰਨ ਕੇ ਚੱਲੋ ਇਹਦੇ ਨਾਲ ਇੱਕ ਇਹਦੀ ਇੱਕ ਸਪਰੇਅ ਇਹਦੀ ਭੂਪਣੇ 'ਚ ਹੋ ਜੇ, ਭੂਪਣੇ ਜੀਰੀ ਚੜ੍ਹਦੀ ਆ, ਇੱਕ ਤਾਂ ਹੋ ਜੇ ਉਦੋਂ ਸਪਰੇਅ ਇਹਦੀ ਸਿਕਸ ਜੀ ਦੀ, ਤੇ ਇੱਕ ਜਦੋਂ ਪੈਂਤੀ ਤੋਂ ਚਾਲੀ ਪੈਸੇ ਜੀਰੀ ਨਿਸਰ ਗਈ ਬਾਹਰ, ਇੱਕ ਹੋ ਜੇ ਉਦੋਂ, ਉਸ ਹਿਸਾਬ ਨਾਲ ਮੰਨ ਕੇ ਚੱਲੋ ਫਿਰ ਆਹ ਦਿੱਕਤ ਨਹੀਂ ਆਉਂਦੀ।
ਹੂੰ ਅੱਛਾ, ਠੀਕ ਹੈ। ਅੱਛਾ,
ਜਿੱਥੇ ਇਹ ਦਵਾਈ ਪਈ ਜੋ ਆਹ ਦਿੱਕਤ ਨਹੀਂ ਆਉਂਦੀ। ਇਹਨੇ ਦਾਣੇ ਨੇ ਗਰੋਥ ਕਰ ਦੇਣੀ ਆ, ਪੂਰਾ ਠੋਸ ਹੋ ਜਾਣਾਗਾ। ਇਹਨੇ ਦਾਣੇ ਨੇ ਪੂਰਾ ਸਾਫ਼ ਆਪਦਾ ਰੰਗ ਦਿਖਾਉਣਾ, ਆਪਦੇ ਜੋਬਨ ਤੇ ਆ ਜਾਣਾ।
ਠੀਕ ਹੈ।
ਜਿਵੇਂ ਕਹਿੰਦੇ ਆਪਾਂ ਵੀ ਗਧੀ ਦੇ ਬੱਚੇ ਤੇ ਦੋ ਦਿਨ ਜਵਾਨੀ, ਦਾਣੇ ਦੀ ਵੀ ਦੋ ਦਿਨ ਹੀ ਆਉਂਦੀ ਹੈ ਜਵਾਨੀ, ਉਹ ਕੰਮ ਆ।
ਠੀਕ ਹੈ। ਠੀਕ ਹੈ।
ਠੀਕ ਹੈ ਜਨਾਬ। ਤੇ ਉਸ ਤੋਂ ਬਾਅਦ ਆਪਣੇ ਆ ਗਈਆਂ ਸਟੈਪੋ ਦੀਆਂ ਪੁੜੀਆਂ।
ਠੀਕ ਹੈ। ਹੂੰ ਇਹ ਕਾਹਦੇ ਵਾਸਤੇ ਜੀ?
ਇਹ ਆ ਗਈ ਸਟੈਪੋ, ਮੰਨ ਲਓ ਹਲ ਹਲਦੀ ਜਿਵੇਂ ਕੰਡੀ ਰੋਗ ਦੇ ਨਾਲ ਪਵਾਉਂਦੇ ਅਸੀਂ, ਦਰਖਤਾਂ ਥੱਲੇ ਦਿੱਕਤ ਆ ਜਾਂਦੀ ਆ, ਹਲਦੀ ਪੈਂਦੀ ਆ।
ਹੂੰ
ਇਹ ਪਾ ਕੇ ਜਿਹੀ ਆਪਾਂ ਨਟੀਬੋ ਪਾ ਲਈ, ਨਟੀਬੋ ਪਾਉਣ ਦੀ ਲੋੜ ਨਹੀਂ, ਸੇਮ ਸਾਲਟ ਉਵੇਂ ਬਣ ਜੂਦਾ, ਕੰਬੀਨੇਸ਼ਨ ਉਵੇਂ ਬਣੂਗਾ।
ਠੀਕ ਹੈ।
ਉਸ ਤੋਂ ਬਾਅਦ ਇਹ ਆ ਗਈ ਆਪਣੀ ਹਲਦੀ ਖਾਤਰ ਗੰਢ ਨਹੀਂ ਪੈਂਦੀ, ਗੱਠ ਜੀ ਪੈ ਜਾਂਦੀ ਆ, ਗੰਢ ਜੀ ਬਣ ਜਾਂਦੀ ਆ।
ਹਾਂ, ਜਿਹੜੀ ਗੰਢ ਜਿਹੀ ਬਣ ਜਾਂਦੀ। ਹਾਂ।
ਆਹ ਬਣੀ ਪਈ ਆਹ ਦੇਖੋ, ਆਹ ਦੇਖੋ, ਆਹ ਬਣ ਗਈ।
ਹੂੰ
ਇਹ ਆਹ ਚੀਜ਼ਾਂ ਨੇ, ਆਹ ਬਣੀ ਪਈ ਆ। ਇਹਦੇ ਖਾਤਰ ਇਹ ਪਾਉਂਦੇ ਤਿੰਨ ਕਿੱਲਿਆਂ ਤੇ ਲੀਟਰ ਪੈਂਦਾ ਇਹਦਾ।
ਠੀਕ ਹੈ ਜੀ।
ਠੀਕ ਆ ਸਰ।
ਤੇ ਬਾਕੀ ਮੰਨ ਕੇ ਚੱਲੋ ਆਪਣੇ ਲਵੇ ਕਸਟੂੜੀਆ ਆ ਗਿਆ, ਉੱਲੀ ਰੋਗ ਖਾਤਰ ਆ ਗਿਆ, ਇਹ ਇਹ ਉੱਲੀ ਰੋਗ ਵਾਲੀ ਆ ਗਈ, ਠੀਕ ਆ ਸਰ।
ਹੂੰ ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਪੈਰੀਆਤ ਦਾ ਕਸਟੂੜੀਆ ਪਿਆ ਆਪਣੇ ਲਵੇ, ਇਹ ਵੀ ਬ੍ਰਾਂਡਡ ਹੈਗਾ, ਕਹਿਣ ਦੀ ਲੋੜ ਹੀ ਨਹੀਂ, ਸਭ ਨੂੰ ਪਤਾ ਪੈਰੀਆਤ ਕੰਪਨੀ ਕਿਵੇਂ ਆ।
ਹੂੰ ਸਹੀ। ਹਾਂ ਹਾਂ ਹਾਂ, ਸਭ ਨੂੰ।
ਉਂਗਲਾਂ ਦੇ ਗਿਣਨ ਵਾਲੀ ਮਿੱਤਸੂਮੀ ਦੀ ਆਪਣੇ ਲਵੇ ਆਹ ਆ ਗਈ ਇੱਕ ਪੁਆਇੰਟ ਨੌ ਜਾਪਾਨੀ ਹੈ, ਇਹ ਵੀ ਆ ਗਈ ਆਪਣੇ ਲਵੇ, ਮੇਡ ਇਨ ਜਾਪਾਨ, ਇਹ ਵੀ ਆ ਗਈ।
ਹੂੰ ਠੀਕ ਹੈ ਜੀ। ਹੂੰ
ਤੇ ਉਹਦੋਂ ਬਾਅਦ ਆਹ ਪਈ ਇੱਕ ਪੁਆਇੰਟ ਨੌ ਰੋਮੀਓ ਸੋਲਜਰ, ਇਹ ਵੀ ਆ ਗਈ। ਕਾਫੀ ਮਤਲਬ ਮੰਨ ਕੇ ਚੱਲੋ ਪ੍ਰੋਡਕਟ ਕਾਫੀ ਨਾਮੀ ਪਏ ਨੇ ਆਪਣੇ ਲਵੇ।
ਠੀਕ ਹੈ। ਤੇ ਜਿਹੜੀ ਆਪਾਂ ਸਿਕਸ ਜੀ ਦੀ ਗੱਲ ਕਰ ਰਹੇ ਹਾਂ, ਉੱਤਮ ਕਿਸਾਨੀ ਪਲੱਸ ਸਿਕਸ ਜੀ ਦੀ, ਇਹ ਦਾਣੇ ਨੂੰ ਐਨ ਸੋਨੇ ਵਰਗਾ ਕਰ ਦੂ ਵੀਰੇ?
ਹਾਂਜੀ ਹਾਂਜੀ ਹਾਂ, ਦਾਣੇ ਦੀ ਪਾਲਸ ਕਰਨੀ, ਰੰਗਤ, ਵੇਟ ਤੇ ਮੰਨ ਲਾ ਸਾਫ ਸੁਥਰਾ ਕਰਨਾ, ਦਾਬੀ ਧੱਗਾ ਕੁਛ ਨਹੀਂ ਫੜਨ ਨੇ। ਇਹਦਾ ਢੇਰੀ ਚਮਕੂਗੀ, ਪਤਾ ਲੱਗੂਗੀ, ਚਮਕੂਗੀ, ਪਤਾ ਲੱਗੂ ਤੁਹਾਨੂੰ ਹਾਂ ਵੀ ਹਾਂ ਕੋਈ ਪਈ ਆ ਮੰਡੀ ਦੇ ਵਿੱਚ ਢੇਰੀ ਸਾਫ਼ ਹੋਊਗੀ, ਦੂਰੋਂ ਪਤਾ ਲੱਗਦਾ।
ਠੀਕ ਹੈ। ਅੱਛਾ, ਢੇਰੀ ਚਮਕੂਗੀ, ਚਮਕਦੀ ਹੋਊ ਢੇਰੀ ਤੇ।
ਕਿਉਂ ਅੱਜ ਦਾ ਨਹੀਂ, ਕਿ ਪਿਛਲੇ ਸਾਲ ਪਰਾਰ ਤਿੰਨ ਸਾਲ ਹੋ ਗਏ ਟਰਾਇਲ ਚੱਲਦੇ ਨੂੰ ਇਹਦੇ।
ਠੀਕ ਹੈ। ਆਹ ਟਰਾਇਲ ਚੱਲਦੇ ਨੂੰ।
ਹਾਂ, ਟਰਾਇਲ ਚੱਲਦੇ ਨੂੰ ਆ ਤਿੰਨ ਸਾਲ ਤੋਂ ਟਰਾਇਲ ਹੀ ਚੱਲਦੇ, ਤੇ ਹੁਣ ਉਸ ਤੋਂ ਬਾਅਦ ਮਾਰਕੀਟ 'ਚ ਆ ਕੇ ਅਸੀਂ ਵੇਚਣੀ ਸ਼ੁਰੂ ਕਰੀ, ਕੋਈ ਦਿੱਕਤ ਨਹੀਂ, ਕਿਸੇ ਪ੍ਰਕਾਰ ਦਾ ਲਾਂਭਾ ਲੂੰਭਾ ਨਹੀਂ ਆਉਂਦਾ ਕਿਸੇ ਬੰਦੇ ਦਾ।
ਠੀਕ ਹੈ। ਤੇ ਡਿਲੀਵਰੀ ਬਾਈ ਇਹਦੀ?
ਡਿਲੀਵਰੀ ਆਪਾਂ ਦੇਣੀ ਹੈ, ਡਿਲੀਵਰੀ ਉਹ ਮੁੰਡਾ ਦੇ ਕੇ ਆ ਗਿਆ, ਕੈਮਰਾ ਮਾਰ ਦੋ ਉਧਰ, ਉਹ ਖੜਾ ਬਾਈ, ਹੁਣ ਹੀ ਆਇਆ ਉਤਰੇ ਪਹੁੰਚ ਗਿਆ, ਤੜਕੇ ਦਾ ਗਿਆ ਸੀ ਬਾਈ ਇਹ।
ਆਹ ਦੇ ਆ ਗਿਆ। ਲੈ ਬਈ, ਬਠਿੰਡੇ ਤੋਂ ਆ ਗਿਆ ਹੈ। ਲੈ ਬਈ ਲੈ ਮੁੰਡਾ।
ਤੇ ਬਾਕੀ ਗੱਲਬਾਤ ਕਰਦੇ ਖਾਲਸਾ ਜੀ ਨਾਲ, ਇੱਧਰ ਖਾਲਸਾ ਜੀ ਨੂੰ ਮਿਲੋ।
ਹਾਂ, ਲੈ ਵੀ ਕੁਲਵਿੰਦਰ ਵੀਰੇ ਨਾਲ ਕਰਦੇ ਹਾਂ ਗੱਲਬਾਤ।
ਹਾਂ ਆ ਜਾਓ ਖਾਲਸਾ ਜੀ, ਇੱਧਰ ਆਓ।
ਕੁਲਵਿੰਦਰ ਵੀਰੇ ਨਾਲ ਕਰਦੇ ਹਾਂ ਗੱਲਬਾਤ ਆਪਾਂ। ਕੁਲਵਿੰਦਰ ਵੀਰੇ, ਹੋਰ ਕੋਈ ਹੁਣ ਜਾਣਕਾਰੀ ਇਹਦੇ ਬਾਰੇ ਦੇਣ ਕਰੀ ਰਹਿ ਗਈ ਹੋਵੇ ਬਾਈ ਤੋਂ?
ਜਾਣਕਾਰੀ ਇਹਦੇ ਬਾਰੇ ਵੀਰੇ ਬਾਕੀ ਦਾ ਆਪਣੇ ਸੀਨੀਅਰ ਨੇ ਬਾਈ, ਇਹਨਾਂ ਨੇ ਜਦੋਂ ਆਪਣੇ ਮੂਹਰੇ ਇਹਨਾਂ ਨੇ ਸਮਝਾਤਾ ਸਾਰੇ, ਪਿੱਛੇ ਕੁਛ ਰਹਿ ਵੀ ਨਹੀਂ ਗਿਆ।
ਹੂੰ
ਠੀਕ ਹੈ ਜੀ।
ਹੂੰ ਜੇ ਹੁਣ ਇੱਕ ਗੱਲ ਕੁਲਵਿੰਦਰ ਛੋਟੀ ਜਿਹੀ ਮੈਂ ਪੁੱਛਾਂ ਤੈਨੂੰ ਬਾਈ ਬਣ ਕੇ ਨਾ, ਹੁਣ ਰੇਟ ਦੱਸ ਦੇ, ਕਿਉਂਕਿ ਹੁਣ ਲਾਸਟ ਹੈਗਾ, ਹੁਣ ਤਾਂ ਕੋਈ ਉਹ ਨਹੀਂ ਪੈਂਦਾ।
ਆਪ ਹਾਂਜੀ, ਲਾਸਟ ਆ ਵੀਰੇ, ਰੇਟ ਜ਼ਰੂਰ ਦੱਸਾਂਗੇ ਹੁਣ ਆਪਾਂ।
ਹੂੰ
ਤੇ ਉੱਤਮ ਕਿਸਾਨੀ ਪਲੱਸ ਸਿਕਸ ਜੀ ਦਾ ਰੇਟ ਆ ਜਿਹੜਾ ਵੀਰੇ ਸਾਢੇ ਸੋਲਾਂ ਸੌ ਦਾ ਲੀਟਰ ਬਾਈ ਹੁਣ ਡਿਲੀਵਰੀ ਕਰਕੇ ਆਇਆਗਾ ਬਠਿੰਡੇ ਕਨੀਓ।
ਹੂੰ ਅੱਛਾ।
ਠੀਕ ਹੈ ਜੀ, ਸਾਢੇ ਸੋਲਾਂ ਸੌ ਦਾ ਲੀਟਰ ਦੇ ਕੇ ਆਏਗਾ।
ਹੂੰ
ਆ ਹੁਣ ਦੁਬਾਰੇ ਫੇਰ ਬੈਗ ਚੱਕਦਾ ਹੈਗਾ ਆਪਦਾ ਜਾਣ ਵਾਸਤੇ।
ਮਤਲਬ ਆ
ਆ ਦੁਬਾਰੇ ਫੇਰ ਉਧਰ ਨੂੰ ਚੱਲਿਆ ਵੀਰੇ। ਜਿਹੜਾ ਪਹਿਲਾਂ ਵਾਲਾ ਆਰਡਰ ਭੁਗਤਾ ਕੇ ਆਇਆ,
ਲਓ ਵੀ ਆਹ ਦੇਖ ਲਓ, ਉਹੀ ਚੀਜ਼ ਹੈਗੀ ਜਿਹੜੀ ਚੀਜ਼ ਆਪਾਂ ਦਿਖਾਈ ਹੋਈ ਆ ਤੁਹਾਨੂੰ, ਆਹ ਦੇਖ ਸਕਦੇ ਹੋ ਤੁਸੀਂ।
ਜਿਹੜਾ ਪਹਿਲਾਂ ਵਾਲਾ ਆਰਡਰ ਭੁਗਤਾ ਕੇ ਆਇਆ ਬਾਈ, ਉਹ ਰਾਤ ਵਾਲਾ ਆਰਡਰ ਸੀਗਾ।
ਹੂੰ ਹੂੰ ਅੱਛਾ।
ਇਹ ਇਹਦੇ ਆਉਂਦੇ ਨੂੰ ਆਰਡਰ ਆਪਾਂ ਫੇਰ ਪਾ ਕੇ ਰੱਖ ਲਿਆ।
ਵਿੱਚ ਵਿੱਚ ਬਾਈ ਕਹਿੰਦੇ ਲੈ ਕੇ ਆਪਣੇ, ਕਹਿੰਦੇ ਜੀ, ਕਹਿੰਦੇ ਤੁਹਾਡਾ ਬੰਦਾ, ਕਹਿੰਦੇ ਇਹ ਤਾਂ ਕਹਿੰਦੇ ਦੁਕਾਨ ਤੇ ਦੇਖਦਾ ਜੀ, ਉਹ ਦੇਖਦਾ।
ਹਾਂ।
ਮੈਂ ਤਾਂ ਵੀਰੇ ਵੀਡੀਓ ਵੂਡੀਓ ਕਰਕੇ ਇਹਨਾਂ ਦੀ ਕਰਕੇ ਰਹਿ ਜਾਂਦਾ।
ਸਾਡੇ ਤਿੰਨ ਚਾਰ ਮੁੰਡੇ ਜੀ, ਇਹ ਇਕੱਲਾ ਨਹੀਂ ਹੈਗਾ ਗਿਆਨੀ, ਤਿੰਨ ਚਾਰ ਮੁੰਡੇ ਸਪਲਾਈ ਵਾਲੇ।
ਹੂੰ ਅੱਛਾ
ਮੈਂ ਤਾਂ ਜਿੱਦੇ ਆਏ ਹੋਵੇ ਵੀ ਵੀਡੀਓ ਕਰਕੇ ਰਹਿਣਾ, ਪਹਿਲਾਂ ਉੱਤੇ ਰਹਿ ਜਾਂਦਾ।
ਇੱਕ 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 ਬੱਚਾ ਆਪਣਾ ਹੋਰ ਸੀ ਬੇਟਾ, ਉਹਦੇ ਸੱਟ ਲੱਗ ਗਈ, ਬੇਟਾ ਆਪਣਾ ਹੋਰ ਸੀ ਬੱਚਾ, ਉਹਦੇ ਸੱਟ ਲੱਗ ਗਈ, ਮੋਟਰਸਾਈਕਲ ਤੋਂ ਗਿਰ ਗਿਆ ਬੇਟਾ ਜੀ, ਉਹ ਦਵਾਈ ਦਵਾਈ ਆ ਥੋੜਾ ਜਿਹਾ ਬਾਂਹ ਤੇ ਕਰੈਂਕ ਸੀਗਾ, ਉਹ ਬੱਚਾ ਵੀ ਆਪਣੇ ਲਵੇ ਆਜੂ, ਉਹ ਸਪਲਾਈ ਦਿੰਦਾ, ਆਪਣਾ ਬੱਚਾ ਹੀ ਆ ਉਹ ਵੀ, ਆਪਣਾ ਬੇਟਾ ਹੀ ਆ ਉਹ ਵੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ
ਬਾਕੀ ਮੈਂ ਤਾਂ ਬਾਈ ਹਰਦੇਵ ਵੀਡੀਓ ਕਰਕੇ ਰਹਿ ਜਾਂਦਾ ਹੁੰਦਾ ਵਾ।
ਹਾਂ
ਬਾ ਬਾਈ ਯਾਰ ਕੰਮ ਹੀ ਹੁਣ ਤਾਂ ਇੰਨਾ ਹੈਗਾ।
ਨਹੀਂ ਤਾਂ ਜਦੋਂ ਤੁਹਾਡੀ ਵੀਡ ਜਦੋਂ ਤੁਹਾਡੀ ਵੀਡੀਓ ਖਤਮ ਹੋ ਜਾਂਦੀ ਆ, ਮੈਂ ਤਾਂ ਉਦੋਂ ਤੁਰ ਜਾਂਦਾ ਹੁੰਦਾ ਤੇ ਹੁਣ ਵੀ ਚੱਲਿਆ।
ਹੁਣ ਤਾਂ ਇਸ ਟਾਈਮ ਕਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਹੈਗੀ ਨਾ? ਇਸ ਟਾਈਮ ਕਿਹੜੀ ਚੀਜ਼ ਦੀ ਜਿਹੜੀ ਜ਼ਿਆਦਾ ਡਿਮਾਂਡ ਹੈਗੀ ਆਪਣੇ ਕੋਲ?
ਇਸ ਵਕਤ ਬਾਈ ਜਿਹੜੀ ਡਿਮਾਂਡ ਆ ਗਈ, ਇਸ ਵਕਤ ਸਿਕਸ ਜੀ ਦੀ ਡਿਮਾਂਡ ਆ ਬਾਈ, ਐਸੇ ਦੀ ਡਿਮਾਂਡ ਆ ਰਹੀ ਹੈ।
ਹੂੰ ਸਿਕਸ ਜੀ ਦੀ ਡਿਮਾਂਡ ਹੈਗੀ।
ਕਿਉਂਕਿ ਬਾਈ ਪਤਾ ਕੀ ਆ, ਮੈਂ ਤੁਹਾਨੂੰ ਸਮਝਾਉਣਾ, ਆਪਾਂ ਪਹਿਲਾਂ ਜਦੋਂ ਬੈਠੇ ਗੱਲਾਂ ਕਰਦੇ ਸੀਗੇ, ਆਪਾਂ ਇਹੀ ਗੱਲ ਕਰਦੇ ਸੀ ਵੀ ਕਿਸਾਨ ਦੀ ਬਾਂਹ ਐਤਕੀ ਪ੍ਰਮਾਤਮਾ ਨੇ ਵੀ ਬਹੁਤ ਵਧੀਆ ਫੜੀ ਆ।
ਹੂੰ ਹੂੰ ਬਹੁਤ ਵਧੀਆ ਫੜੀ ਆ।
ਜਮਾ ਝੋਨੇ ਧੋ ਤੇ ਇੱਕ ਕੱਖ, ਇੱਕ ਡਾਲ ਵੀ ਤੇਲੇ ਦਾ ਨਹੀਂ ਹੈਗਾ ਝੋਨੇ ਨੂੰ, ਇੱਕ ਡਾਲ ਵੀ ਸੁੰਡੀ ਦਾ ਨਹੀਂ, ਜਮੀ ਵੀ ਉੱਲੀ ਨਹੀਂ ਹੈਗੀ। ਠੀਕ ਹੈ ਜੀ। ਹੁਣ ਬਾਈ ਬਣ ਕੇ ਇੱਕ ਚੀਜ਼ ਤੇ ਪੈਸੇ ਲਾ ਲਓ, ਸਿਰਫ ਇਹ ਤੇ ਲਾ ਲਓ ਯਾਰ,
ਹਾਂ, ਵਾਧੂ ਆ, ਲੋੜ ਨਹੀਂ ਬਾਕੀ ਚੀਜ਼ਾਂ ਦੀ।
ਬਾਕੀ ਚੀਜ਼ਾਂ ਦੀ ਲੋੜ ਹੀ ਨਹੀਂ। ਜਿੱਥੇ ਤੁਸੀਂ ਬੋਰਨ
ਗੇਅਰ ਫੜੇ ਦੀ ਪ੍ਰੋਬਲਮ ਆਊ, ਗਰਮੈਸ਼ ਕਰਕੇ ਫੜਿਆ ਪੈਂਦਾ, ਗਰਮੈਸ਼ ਦੇ ਕਰਕੇ ਦਿੱਕਤ ਆਊ,
ਗਰਮੈਸ਼ ਕਰਕੇ ਫੜੇ ਦੀ ਪ੍ਰੋਬਲਮ ਆਊ ਵੀਰੇ।
ਹੂੰ
ਜਿੱਥੇ ਤੁਸੀਂ ਬੋਰਨ ਪਟਾਸ ਐਨ ਪੀ ਕੇ ਪਾਉਣੇ ਹੋਗੇ ਯਾਰ, ਤੁਹਾਡਾ ਕਿੱਥੇ ਆ ਕੱਲਾ ਸਾਰ ਦੂਗਾ ਯਾਰ।
ਉਹ ਆ ਜਾਂਦੀ ਆ।
ਬੋਰਨ ਦਾ ਰੇਟ ਪੁੱਛ ਕੇ ਦੇਖੋ ਬਾਈ ਕੀ ਹੈਗਾ, ਲੱਗਦੀ ਲਾਈ ਜਾਂਦੇ ਨੇਗੇ ਵਿੱਚ ਦੁਕਾਨਦਾਰ।
ਬਾਕੀ ਬਾਕੀ ਸਾਡੇ ਮਾਨਯੋਗ ਅੰਕਲ ਜੀ ਲਹਿਰਾ ਸਾਹਿਬ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰੋ।
ਇੱਧਰ ਸਾਡੇ ਅੰਕਲ ਜੀ ਬੈਠੇ ਨੇ ਬਾਈ, ਗੱਲ ਕਰੋ।
ਹਾਂ, ਜ਼ਰੂਰ ਜੀ, ਜ਼ਰੂਰ।
ਇਹਨਾਂ ਨੇ ਵੀ ਪੈਸਟੀਸਾਈਡ ਦਾ ਕੰਮ ਵੀ ਕਰਿਆ, ਇਹਨੇ ਫੀਲਡ ਦੇ ਵਿੱਚ ਬਹੁਤ ਸੇਵਾ ਨਿਭਾਈ ਹੈ ਲਾਈਨ ਦੇ ਵਿੱਚ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਠੀਕ ਠਾਕ।
ਤੇ ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਇਹ ਜਿਹੜੇ ਇਹਨਾਂ ਤੋਂ ਦਵਾਈ ਲੈਂਦੇ ਨੂੰ ਜੀ?
ਦਵਾਈ ਤਾਂ ਲੈਂਦਿਆਂ ਨੂੰ ਹੋ ਗਏ ਦੋ ਸਾਲ ਹੋ ਗਏ।
ਠੀਕ ਹੈ ਜੀ। ਕਿਵੇਂ?
ਪਹਿਲਾਂ ਅਸੀਂ ਅੰਕਲ ਦੇ ਖੇਤ ਜਾਂਦੇ ਹੁੰਦੇ ਸੀ ਪਿੰਡ,
ਅੱਛਾ ਜੀ,
ਹਾਂ ਜੀ ਹਾਂ,
ਹਾਂ, ਉਸ ਤੋਂ ਬਾਅਦ
ਕਿਹੜਾ ਕਿਹੜਾ ਪਿੰਡ ਹੈ ਜੀ ਆਪਣਾ?
ਪਹਿਲਾਂ ਆਪਣਾ ਲਹਿਰਾ ਗਾਗਾ ਜੀ।
ਸਪਰੇਅ ਕੀਤੀ ਅੰਕਲ ਹੋਰਾਂ ਨੇ।
ਖਾਸ ਲਹਿਰਾ ਗਾਗਾ ਜੀ।
ਹਾਂਜੀ ਹਾਂਜੀ।
ਲਓ ਜੀ, ਲਹਿਰੇ ਗਾਗੇ ਤੋਂ ਆਏ ਨੇ ਬਾਈ ਜੀ, ਕਿਉਂਕਿ ਜੇ ਕੰਮ ਵਧੀਆ ਹੋਊਗਾ, ਚੀਜ਼ ਤਸੱਲੀ ਦੀ ਮਿਲੂਗੀ ਤਾਂ ਫੇਰ ਹੀ ਆਇਆ ਜਾਂਦਾ, ਊਂ ਤਾਂ ਐ ਨਹੀਂ ਪਤਾ ਘਰ ਤੋਂ ਬਾਹਰ ਨਹੀਂ ਜਾਇਆ ਜਾਂਦਾ ਹੈਗਾ।
ਹਾਂਜੀ। ਹਾਂ ਹਾਂ, ਨਾ ਪੂਰਾ ਤਸੱਲੀ ਦਾ ਨਾ। ਹਾਂ ਹਾਂ।
ਠੀਕ ਹੈ ਨਾ ਜੀ? ਤੇ ਰਿਜ਼ਲਟ ਪੂਰਾ ਆਉਂਦਾ ਜੀ?
ਨਹੀਂ, ਪੂਰਾ ਰਿਜ਼ਲਟ ਆਉਂਦਾ।
ਠੀਕ ਹੈ। ਤੇ ਉਹੀ ਕੋਈ ਰੇਟ ਦੇ ਵਿੱਚ ਤੁਸੀਂ ਤਾਂ ਚਲੋ ਮਾਰਕੀਟ ਹੁਣ ਕਰਦੇ ਵੀ ਰਹੇ ਹੋ ਕਹਿੰਦੇ, ਕੋਈ ਰੇਟ ਦੇ ਵਿੱਚ ਕੋਈ ਕਮੀ ਪੇਸ਼ੀ?
ਜਿਹੜੀ ਚੀਜ਼ ਕਹਿੰਦੇ ਨੇ ਉਹੀ ਆਊ। ਹਾਂ। ਨਹੀਂ, ਰੇਟ ਦੇ ਵਿੱਚ ਬਹੁ ਬਹੁਤ ਵਧੀਆ ਉਹ ਹੈ ਜੀ।
ਠੀਕ ਹੈ।
ਹਾਂ।
ਜੇ ਕੈਸ਼ ਕਾਊਂਟਰ ਹੈ ਤਾਂ ਸਸਤਾ ਵੀ ਹੈਗਾ ਹੈਗਾ।
ਸ ਸਸਤਾ ਵੀ ਹੈਗਾ ਨਾ।
ਠੀਕ ਹੈ। ਜਿਵੇਂ ਬਾਈ ਨੇ ਕਾਲੇ ਨੇ ਗੱਲ ਸੁਣਾਈ ਸੀਗੀ ਕਿ ਯਾਰ ਹੁਣ ਉਹ ਨਾ ਗੱਲ ਹੋਵੇ ਟਰੈਕਟਰ ਵੇਚਣ ਵਾਲੇ ਨਹੀਂ ਬਣਨਾ,
ਹਾਂ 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 ਹਾਂ।
ਲੈਣ ਵਾਲੇ ਬਣਨਾ, ਆਪਾਂ
ਟਰੈਕਟਰ ਖਰੀਦਣ ਵਾਲੇ ਬਣਨਾ ਆਪਾਂ।
ਬਣਾ।
ਚੀਜ਼ਾਂ ਲੈਣੀਆਂ ਨੇ, ਗਵਾਉਣੀਆਂ ਨਹੀਂ ਬਾਈ।
ਸਹੀ ਹੈ।
ਬਜ਼ੁਰਗਾਂ ਦੀਆਂ ਬਜ਼ੁਰਗਾਂ ਦੀਆਂ ਬਣਾਈਆਂ ਹੋਈਆਂ ਬਾਈ,
ਕਿਸਾਨ ਨੂੰ ਟਰੈਕਟਰ ਦਬਾਉਣਾ
ਬਾਕੀ ਹਾਂ,
ਪੈਰ ਪਾੜ ਜਾਂਦੇ ਨੇ ਬੰਦੇ ਦੇ।
ਠੀਕ ਹੈ।
ਯਾਰ ਸਿਆਲ 'ਚ ਫਿਰਦਾ ਨਾ
ਨਹੀਂ, ਬਹੁਤ
ਹਾਂ,
ਖਾਲ ਦੇ ਵਿੱਚ ਕਹੀ ਲੈ ਕੇ ਮੋਢੇ ਤੇ, ਸਿਰ ਤੋਂ ਰਜਾਈ ਨਹੀਂ ਲਾਉਂਦਾ, ਤੇਰੇ ਮੇਰੇ ਵਰਗਾ ਮੂੰਹ ਰਜਾਈ 'ਚ ਦੇ ਲੈਂਦਾ, ਉਦੋਂ ਪਤਾ ਲੱਗਦਾ ਸੱਪ ਮਿੱਧ ਕੇ ਕੰਬਾਈ ਹੁੰਦੀ ਕਿਵੇਂ ਆ।
ਔਖਾ ਹੈ ਨਾ, ਬਿਲਕੁਲ। ਹੂੰ। ਹਾਂ ਹਾਂ
ਠੀਕ ਹੈ। ਕੱਲ੍ਹ ਇੱਕ ਗੱਲ ਆਪਾਂ ਹੋਰ ਕਰੀਏ ਥੋੜੀ ਜਿਹੀ
ਲੈ ਕੇ ਅੱਸੀ ਹਜ਼ਾਰ ਨੂੰ ਯਾਰ ਬਾਈ ਫੜ ਨਿਕਲਦਾ, ਲਾਟ ਨਿਕਲਦੀ ਆ ਅਗਲੇ ਦੀ।
ਕੱਲ੍ਹ, ਜੇ ਆਪਾਂ ਇਹੀ ਚੀਜ਼ ਹੈ, ਆਹੀ ਦਵਾਈ ਹੈਗੀ, ਜੇ ਆਪਾਂ ਉਧਾਰ ਲੈਣੀ ਹੋਵੇ ਮੰਨ ਲੈ,
ਹਾਂ, ਅਸੀਂ ਬਾਈ ਬੱਤੀ ਸੌ ਤੋਂ ਅਸੀਂ ਨਹੀਂ ਘੱਟ ਦਿੰਦੇ ਫਿਰ ਫਿਰ ਸੋਲਾਂ ਸੌ ਦਾ
ਤੇ ਜੇ ਨਗਦ ਲੈਣੀ ਹੋਵੇ?
ਹਾਂ।
ਸਿੱਧਾ ਹਿਸਾਬ ਆ, ਫਿਰ ਉੱਥੇ ਜਾਣਾ ਬਾਈ ਕੰਮ
ਲਓ ਵੀ
ਦੁੱਗਣੇ
ਨਹੀਂ ਤਾਂ
ਅੱਧੋ
ਦਾ ਫਰਕ।
ਦੁੱਗਣੇ ਦਾ ਫਰਕ ਆ ਬਾਈ।
ਅੱਧ ਦਾ ਫਰਕ ਹੈ ਪਤੰਦਰੋ।
ਅਸੀਂ ਕਿਉਂ ਖੁਦ ਅਸੀਂ ਵੀ ਜੱਟਾਂ ਦੇ ਜਵਾਕ ਆ, ਜੱਟ ਜ਼ਿਮੀਦਾਰ ਆ,
ਹੁਣ ਨਗਦ ਵਾਲੇ
ਨੌ ਨਗਦ ਤੇਰਾਂ ਧਾਰ, ਇਹ ਤਾਂ ਪਿੱਛੇ ਕਹਾਵਤ ਹੈ।
ਅਸੀਂ ਕਿਹੜਾ ਗਲਤ ਕੰਮ ਕਰਨਾ ਬਾਈ ਕੋਈ।
ਨੌ ਨਗਦ ਤੇਰਾਂ ਆਧਾਰ ਵਾਲੀ ਗੱਲ ਹੋ ਜਾਂਦੀ ਹੈ ਫਿਰ।
ਤੇਰਾਂ ਆਧਾਰ, ਉਹ ਸਿੱਧੀਆਂ ਗੱਲਾਂ ਨੇ ਬਾਈ,
ਇਹ ਤਾਂ
ਤੇ
ਸਾਫ ਸੁਥਰੀਆਂ ਗੱਲਾਂ ਨੇ ਆਪਣੇ ਲਵੇ, ਲੋਕਲ ਭੇਟ ਵਾਲੀ ਗੱਲ ਨਹੀਂ ਹੈਗੀ ਕੋਈ
ਬਿਲਕੁਲ
ਠੀਕ ਹੈ।
ਕਿਸੇ ਪ੍ਰਕਾਰ ਦੀ।
ਬਿਲਕੁਲ।
ਲਓ ਵੀ ਮਿੱਤਰੋ, ਟਾਈਮ ਹੁਣ ਜਿਹੜਾ ਨਾ ਬਸ ਐ ਮੰਨ ਕੇ ਚੱਲੋ ਕਿ ਥੋੜਾ ਹੀ ਹੈਗਾ, ਬਹੁਤ ਗਿਣਤੀ ਦੀ ਸਮਾਂ ਬਚਿਆ ਕਿਸਾਨ ਭਰਾਵਾਂ ਕੋਲ।
ਇੱਕ ਮਿੰਟ ਬਾਈ, ਥੋੜੀ ਜਿਹੀ ਤੈਨੂੰ ਮੈਂ ਗੱਲ ਹੋਰ ਕਰ ਦਾਂਗਾ।
ਹਾਂ ਬਾਈ।
ਇੱਕ ਆਪਣੇ ਲਵੇ ਹਠੂਰ ਤੋਂ ਬਾਈ ਆਇਆ ਸੀਗਾ ਯਾਰ, ਤੇ ਉਹਦੇ ਨਾਲ ਮੈਂ ਹੈ ਨਹੀਂ ਸੀਗਾ, ਤੇ ਉਹਦੇ ਪਤਾ ਨਹੀਂ ਕਰਨ 'ਚ ਕੋਈ ਪ੍ਰੋਬਲਮ ਤੀ ਸੁੰਡੀ, ਪਤਾ ਨਹੀਂ ਸਪਰੇਅ ਪਤਾ ਨਹੀਂ ਕਿਵੇਂ ਤੀ, ਉਹਦੇ ਸੁੰਡੀ ਨਹੀਂ ਮਰੀ ਬਾਈ ਦੇ ਯਾਰ।
ਹੂੰ ਹੂੰ ਹੂੰ
ਤੇ ਆਪਾਂ ਨੇ ਕੀ ਕੀਤਾ ਬਾਈ, ਉਹਨਾਂ ਮੈਨੂੰ ਫੋਨ ਆ ਗਿਆ, ਕਹਿੰਦਾ ਬਾਈ, ਕਹਿੰਦਾ ਵੀ ਯਾਰ ਸੁੰਡੀ ਨਹੀਂ ਮਰੀ।
ਹੂੰ
ਕਹਿੰਦਾ ਬੰਦਾ ਤੀਗਾ ਫੱਕਰ ਯਾਰ, ਕਿਸਾਨ ਤਾਂ ਵਿਚਾਰਾ ਸਾਧ ਹੀ ਹੁੰਦਾ ਯਾਰ, ਫੱਕਰ ਹੀ ਹੁੰਦਾ ਕਿਸਾਨ ਤਾਂ।
ਫੱਕਰੀ ਹੁੰਦੇ ਨੇ।
ਤੇ ਉਹਨੂੰ ਮੈਂ ਆਖਿਆ, ਮੈਂ ਬਾਈ ਨਾਲ ਗੱਲਬਾਤ ਕੀਤੀ, ਬਾਈ ਮੈਨੂੰ ਕਹਿੰਦਾ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਆਪਾਂ ਨੇ ਕਹਿੰਦਾ ਗਾਹਕ ਬਣਾਉਣਾ, ਗਾਹਕ ਗਵਾਉਣਾ ਨਹੀਂ, ਕਹਿੰਦਾ ਫੇਮ ਦੇ ਦੀ। ਆਹ ਪਈਆ ਬਹਿਰ ਦੀ ਪੰਦਰਾਂ ਹਜ਼ਾਰ ਦਾ ਲੀਟਰ ਆ ਬਾਈ ਇਹਦਾ, ਆਪਾਂ ਨੇ ਉਹ ਬੰਦੇ ਨੂੰ ਵੀਰੇ ਵਿਚਾਰੇ ਨੂੰ ਐਡੀ ਦੂਰੋਂ ਹਠੂਰ ਤੋਂ ਉਰੇ ਚੱਲ ਕੇ ਆਇਆ ਜਦੋਂ, ਤੇ ਉਹਨੂੰ ਆਪਾਂ
ਹੂੰ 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 ਹੂੰ
ਫੇਰ ਵੀ welcome ਕਰਿਆ ਦੁਬਾਰੇ ਵੀ ਕੋਈ ਗੱਲ ਨਹੀਂ, ਜੇ ਕੋਈ ਘਾਟ ਵਾਧ ਅਸੀਂ ਬੈਠੇ ਭਰਾਵਾਂ ਤੇਰੇ ਨਾਲ, ਭੱਜਦੇ ਨਹੀਂ।
ਕੇਰਾਂ ਹਾਂ ਬਾਈ ਕਹਿੰਦਾ ਕਹਿੰਦਾ
ਇਹ ਕਿਹੜਾ ਕੇਲਿਆਂ ਦੀ ਰੇਹੜੀ ਆ ਵੀ ਪਾਸ ਨੂੰ ਲੈ ਜਾਂਗੇ ਚੱਕ ਕੇ ਅਸੀਂ ਕਿਤੇ।
ਹਾਂ,
ਬਾਈ ਉਰੀ ਕੰਮ ਕਰਨਾ ਯਾਰ, ਆਪਾਂ ਕਿਹੜਾ ਭੱਜਾਂਗੇ ਇੱਥੋਂ ਵੀ
ਹਾਂ
ਸਹੀ ਗੱਲ।
ਮੇਲੇ ਤੇ ਆਏ ਹੋਏ ਤਿੰਨ ਦਿਨਾਂ ਬਾਅਦ ਮੇਲਾ ਵਿਛੜ ਜੂਗਾ।
ਹੂੰ
ਬਾਈ ਕਹਿੰਦਾ ਕਹਿੰਦਾ ਯਾਰ ਵੀ ਤੂੰ ਕਹਿੰਦਾ ਉਹਨੂੰ ਕਿਰਾਇਆ ਵੀ ਦੇ ਦੀ ਕਹਿੰਦਾ ਬੰਦੇ ਨੂੰ।
ਹੂੰ
ਮੈਂ ਕਿਹਾ ਬਾਈ ਠੀਕ ਆ, ਜਿਵੇਂ ਚੱਲ ਤੈਂ ਕਹਿਤਾ ਆਪਾਂ ਤੇਰੀ ਮੋੜਦੇ ਨਹੀਂ।
ਹੂੰ ਹੂੰ
ਉਹ ਆ ਗਿਆ ਅਗਲੇ ਦਿਨ, ਆ ਕੇ ਉਹਨੂੰ ਬਾਈ ਆ ਮੈਂ ਫੇਮ ਨਾ ਖੋਲ ਕੇ ਪਾ ਕੇ ਦਿੱਤੀ, ਹਜੇ ਵੀ ਇੱਧਰ ਸੀਸੀ ਪਈ ਤੀ ਜੀ, ਕਿੱਥੇ ਧਰਤੀ ਗਿਆ ਨਹੀਂ ਸੀਸੀ
ਹੂੰ
ਅੰਦਰ ਪਈ ਹੋਊ।
ਅੰਦਰ।
ਹੂੰ
ਤੇ ਉਦੋਂ ਬਾਅਦ ਚ ਵੀਰੇ ਉਹਨੂੰ ਬਾਈ ਨੂੰ ਜਦੋਂ ਇਹ ਚੀਜ਼ ਦਿੱਤੀ, ਉਹ ਖੁਸ਼ ਹੋ ਕੇ ਗਿਆ। ਮੈਨੂੰ ਕਹਿੰਦਾ ਕਹਿੰਦਾ ਯਾਰ ਇਹਦਾ ਕਹਿੰਦਾ ਪੰਦਰਾਂ ਸੋਲਾਂ ਹਜ਼ਾਰ ਦਾ ਲੀਟਰ ਆ, ਕਹਿੰਦਾ ਤੂੰ ਫ੍ਰੀ ਕਿਵੇਂ ਦੇਈ ਜਾਂਦਾ ਗਾ?
ਹੂੰ
ਮੈਂ ਕਿਹਾ ਬਾਈ ਯਾਰ ਕੋਈ ਗੱਲ ਨਹੀਂ, ਤੇਰਾ ਵੀ ਫਿਰ ਨੁਕਸਾਨ ਹੋਇਆ
ਜੇ ਤੁਸੀਂ ਸੇਫ ਹੋ, ਤੁਸੀਂ ਬਚੇ ਹੋ ਤਾਂ ਅਸੀਂ ਆ।
ਤਾਂ
ਸਹੀ ਗੱਲ ਹੈ।
ਜੇ ਜੱਟ ਨਹੀਂ ਹੈਗਾ ਤਾਂ ਕੋਈ ਵੀ ਨਹੀਂ, ਕੋਈ ਵੀ ਨਹੀਂ।
ਅਸੀਂ ਆ, ਕੋਈ ਵੀ ਨਹੀਂ ਹੈਗਾ ਬਾਈ।
ਆਹ ਦੇਖੋ, ਆਹ ਧੁਰਾ ਨਾ, ਆਹ ਸਾਰੇ ਇਹ ਤੇ ਚੱਲਦੇ ਨੇ, ਜੱਟ ਦੇ ਉੱਪਰ ਹੀ ਚੱਲਦਾ ਸਾਰਾ ਕੁਝ।
ਹੂੰ
ਜੱਟ ਨਹੀਂ ਵਿਆਹ ਕਰਨਾ, ਜੱਟ ਨਹੀਂ ਜਵਾਕ ਬਾਹਰੇ ਤੋਰਨੇ ਨੇ, ਜੱਟ ਨਹੀਂ ਕਾਲਜ ਜਾਣਾ, ਜੱਟ ਨੇ ਪ੍ਰਾਈਵੇਟ ਹਸਪਤਾਲ ਚਲਾਉਣੇ ਨੇ, ਪ੍ਰਾਈਵੇਟ ਦੁਕਾਨਾਂ, ਮਾਰਕੀਟ ਦੇ ਵਿੱਚ ਪੈਸਾ ਕਿੱਥੋਂ ਆਊ? ਜੱਟ ਦੀ ਫਸਲ ਆਊ ਤਾਂ ਆਊ, ਨਹੀਂ ਕਿਸੇ ਦੇ ਮੂੰਹ ਤੇ ਮੱਖੀ ਨਹੀਂ ਉੱਡਦੀ ਬਈ, ਦਸ ਰੁਪਏ ਦਾ ਨੋਟ ਨਹੀਂ ਨਿਕਲਦਾ ਗੱਲੇ ਚੋਂ।
ਸਹੀ ਗੱਲ ਹੈ।
ਜੇ ਜੱਟ ਕਹਦੇ ਮੈਂ ਤਾਂ ਬੀਜ ਕੇ ਕਣਕ ਦਾ ਕਿੱਲਾ ਨਾ ਪੰਜਾਹ ਕਿਲੋ ਅੰਬ ਦਾ ਅਚਾਰ ਪਾ ਲੂੰ, ਵੀ ਮੈਨੂੰ ਤਾਂ ਲੋੜ ਹੀ ਨਹੀਂ ਹੈਗੀ ਲੱਤ ਦੇ ਲੱਤ ਧਰ ਕੇ ਜੱਟ ਦਾ ਸਰਦਾ ਬਈ, ਜੱਟ ਦਾ ਸਰਦਾ, ਜੱਟ ਦਾ ਜੱਟ ਦਾ ਸਮਝੂ ਕੋਈ ਆਪਾਂ ਮਸਤ ਮਲੰਗ ਔਰ ਬਾਬੇ ਨਾਨਕ ਦੀ ਕਿਰਪਾ ਨਾਲ ਉਹ ਤਾਂ ਸਮਝੂਗਾ, ਉਹਨੂੰ ਕੋਈ ਪਰਵਾਹ ਨਹੀਂ, ਮਸਤ ਹੈਗਾ ਉਹ।
ਹੂੰ ਹਾਂ,
ਉਦੋਂ ਬਾਅਦ ਬਾਕੀ ਆ ਬਾਈ ਸਾਰਾ ਟਾਈਟ ਹੋ ਜੂ ਕੰਮ, ਸਾਰਾ ਸਰਕਲ ਟਾਈਟ ਹੋ, ਉਰੋਂ ਤੋਂ ਲੈ ਕੇ ਸੈਂਟਰ ਤੱਕ ਚੀਕਾਂ ਪੈ ਜਾਂਦੀਆਂ ਨੇ, ਜੱਟ ਆਈ ਆਪਦੀ ਰਹਿ ਜਾਂਦੇ।
ਸਹੀ ਗੱਲ ਹੈ।
ਗੱਲ ਇਹ ਆ ਭਰਾਵਾ,
ਹਾਂ ਸਹੀ ਗੱਲ ਆ ਬਾਈ, ਗੱਲ ਬਾਈ ਸੋਲਾਂ ਆਨੇ ਆ ਗਈ।
ਸਹੀ
ਤੇ ਬਾਕੀ ਵੀਰੇ ਆਪਾਂ ਇਹੀ ਗੱਲ ਕਹਿਣੇ ਆਗੇ ਵੀ ਜਿਹੜੇ ਕਿਸਾਨ ਭਰਾ ਨੇਗੇ ਯਾਰ ਹਨਾ, ਇੱਕ ਵਾਰੀ ਜ਼ਰੂਰ ਸਾਡੇ ਲਵੇ ਹਾਜ਼ਰੀ ਲਵਾ ਕੇ ਜਾਓ। ਤੇ ਬਾਕੀ ਯਾਰ ਜਿਹੜੇ ਤੁਸੀਂ ਨਾ ਆਪਣਾ ਜਿਵੇਂ ਨਗਦ ਵਾਲਾ ਸਿਸਟਮ ਚੱਲਦਾਗਾ ਬਾਈ, ਇਹਦੇ 'ਚ ਮਾਰਜਨ ਥੋੜਾ ਮੋਟਾ, ਜਿਵੇਂ ਵੀਹ ਹਜ਼ਾਰ ਦੀ ਦਵਾਈ ਆ, ਪੰਜ ਸੱਤ ਸੌ ਦਾ ਮਾਰਜਨ ਬਹੁਤ ਹੁੰਦਾਗਾ ਕਿਸਾਨ ਦਾ। ਤੁਸੀਂ ਕਿਸਾਨ ਨੂੰ ਦੇਖ ਕੇ ਵੀ ਇਹ ਭੋਲਾ ਗਾ, ਇਹ ਅਨਪੜ੍ਹ ਆਪਣੇ ਲਵੇ ਆ ਗਿਆ, ਉਹਨੂੰ ਦੇਖ ਕੇ ਹਲਕੋ ਨਾ ਤੁਸੀਂ।
ਸਾਰਾ ਟੁੱਟ ਵਿਚਾਰੇ ਦਾ
ਸਹੀ ਗੱਲ ਹੈ।
ਇਹ ਗੱਲ ਕੈਸ਼ ਕਾਊਂਟਰ ਵਾਲਿਆਂ ਨੂੰ ਕਹਿਣਾਗਾ ਮੈਂ ਸਾਰਿਆਂ ਨੂੰ ਬਾਈ, ਪਤਾ ਕਿਉਂ?
ਇਹ ਕੰਮ ਗਲਤ ਹੈਗਾ।
ਕਿਉਂਕਿ ਜੱਟ ਦੀ ਕਮਾਈ ਤੁਸੀਂ ਕਰਕੇ ਕੋਠੀਆਂ ਕਾਰਾਂ ਲੈਂਦੇ ਹੋਗੇ ਬਾਈ, ਉਹਦੇ ਤੋਂ ਕਰਕੇ ਕਮਾਈ ਇਹ ਤੁਹਾਡੇ ਬਾਅਦ ਚ ਬੱਚਿਆਂ ਤੇ ਪੈਣੀ ਆ।
ਸਹੀ ਗੱਲ,
ਕਮਾਈ ਜਾਇਜ਼ ਕਰ ਲਓ, ਜਾਇਜ਼, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਨਜਾਇਜ਼ ਨਾ ਕਰੋ।
ਹਾਂ ਨਜਾਇਜ਼ ਜੱਟ ਨਾਲ ਕੀਤੀ ਹੋਈ ਲੇਖੇ ਦੇਣੇ ਪੈਣਗੇ ਇੱਥੇ ਬਾਈ।
ਨਜਾਇਜ਼ ਦਾ ਕੋਈ ਫਾਇਦਾ ਨਹੀਂ ਯਾਰ, ਉੱਤੇ ਰੱਬ ਦੇਖਦਾ।
ਲਓ ਵੀ,
ਮੈਂ ਤੁਹਾਨੂੰ ਹੋਰ ਦੱਸਦਾ ਇੱਕ ਮਿੰਟ, ਕਹਿੰਦਾ ਬੇਹੱਕੀ ਤੇ ਕਰੀ ਕਮਾਈ, ਬੈਠ ਕਬੀਲਾ ਖਾਵੇ, ਧਰਮ ਰਾਤ ਦੇ ਪੈ ਗਈ ਪੇਸੀ, ਪਿੱਸੋ ਕੌਣ ਛੜਾਵੇ, ਖੋਟੇ ਕਰਮਾਂ ਦੀ ਫਿਰ ਗਠੜੀ ਖੋਲ ਸੁਣਾਵੇ। ਜਮਕਾ ਡੰਡ ਜਾਂ ਮੂੰਡਵੇਂ ਲੱਗਦਾ ਨਾ ਬਾਈ, ਅੱਖਾਂ ਖੋਲਦੀਆਂ ਨੇ ਬੰਦਾ ਸੰਸਾਰ 'ਚ ਮੈਂ ਫਿਰਦਾ ਕਿੱਥੇ ਸੁਪਨੇ 'ਚ।
ਸਹੀ ਗੱਲ ਹੈ।
ਇਹ ਨਾਲ ਨਹੀਂ ਜਾਣੀਆਂ ਇਹ ਦੁਨਿਆਵੀ ਚੀਜ਼ਾਂ ਬਾਈ, ਕੋਠੀਆਂ, ਕਾਰਾਂ, ਇੱਟਾਂ, ਰੋੜੇ, ਦੁੱਧ ਪੁੱਤ ਕੀ ਮਾਣ ਕਰਨਾ ਬਾਈ। ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਨੇ ਬਾਈ, ਜਿਹਨੂੰ ਬਖਸ਼ਦੀਆਂ ਉਹਨੂੰ ਪਤਾ, ਜਿਹਦੇ ਲਵੇ ਨਹੀਂ ਹੈਗੀਆਂ ਤਾਂ ਭਰਾਵਾ ਨੱਕ ਰਗੜ ਨੱਕ ਦੀਆਂ ਕੁੰਬਲੀਆਂ ਮੁੜ ਗਈਆਂ, ਪੁੱਤ ਦੀ ਦਾਤਾਂ ਐਵੇਂ ਨਹੀਂ ਮਿਲਦੀਆਂ ਕਿਤੋਂ।
ਹੂੰ ਸਹੀ ਗੱਲ ਹੈ ਜੀ। ਲਓ ਵੀ ਮਿੱਤਰੋ, ਨੰਬਰ ਬਾਈ ਇਹਨਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਖਾਲਸੇ ਵਾਲਿਆਂ ਦਾ, ਤੇ ਤੁਸੀਂ ਹੁਣ ਰਹਿ ਨਾ ਜਾਇਓ, ਬਸ ਆ ਕੇ ਦਵਾਈ ਬਾਈ ਇਹਦੇ ਤੋਂ ਲੈ ਜਾਓ।
ਲੈ ਜਾਓ ਜੀ।
ਠੀਕ ਹੈ, ਮਿਲਦੇ ਆ ਕਿਸੇ ਨਵੀਂ।
ਵਾਹਿਗੁਰੂ ਜੀ
ਹਾਂ, ਵਾਹਿਗੁਰੂ ਜੀ
ਖਾਲਸਾ
ਖਾਲਸਾ, ਵਾਹਿਗੁਰੂ ਜੀ
ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।